ਗੈ*ਰ ਕਾਨੂੰਨੀ ਧੰ*ਦਿਆਂ ਕਾਰਨ ਸੁਰਖੀਆਂ 'ਚ ਆਏ ਹੋਟਲਾਂ ਤੇ ਪੁਲਿਸ ਨੇ ਕੀਤੀ ਰੇ*ਡ।
ਬਰਨਾਲੇ ਦੇ ਵਿੱਚ ਕਾਫੀ ਜ਼ਿਆਦਾ ਹੋਟਲ ਨੇ ਜਿਹੜੇ ਬਿਨਾਂ ਜਿਹੜਾ ਨੋਰਮਸ ਨੂੰ ਪੂਰਾ ਕਰਦੇ ਹੋਏ ਚੱਲ ਰਹੇ ਨੇ। ਉਹਨਾਂ ਵੱਲੋਂ ਪ੍ਰਸ਼ਾਸਨ ਦੀਆਂ ਜਿਹੜੀਆਂ ਹਦਾਇਤਾਂ ਨੇ, ਉਹਨਾਂ ਦੀ ਪੂਰੀ ਤਰ੍ਹਾਂ ਪਾਲਣਾ ਨਹੀਂ ਕੀਤੀ ਜਾ ਰਹੀ।
ਹੋਟਲਾਂ 'ਚ ਰੰਗੇ ਹੱਥੀਂ ਕਾਬੂ ਕੀਤੇ ਪ੍ਰੇਮੀ ਜੋੜੇ।
ਇਹ ਵੀ ਖਦਸ਼ਾ ਜਤਾਇਆ ਗਿਆ ਸੀ ਕਿ ਇੱਥੇ ਜਿਹੜੇ ਨਾਬਾਲਗ ਮੁੰਡੇ ਕੁੜੀਆਂ ਨੇ, ਉਹਨਾਂ ਨੂੰ ਵੀ ਸ਼ਾਰਟ ਟਾਈਮ ਵਾਸਤੇ ਜਿਹੜੇ ਕਮਰੇ ਕਿਰਾਏ ਤੇ ਦਿੱਤੇ ਜਾਂਦੇ ਨੇ।
2-2 ਘੰਟਿਆਂ ਲਈ ਕਿਰਾਏ ਤੇ ਦਿੱਤੇ ਜਾਂਦੇ ਸੀ ਕਮਰੇ।
ਜਿਹੜੇ ਕਪਲਸ ਨੇ, ਉਹ ਇੱਥੇ ਕਿਰਾਏ ਤੇ ਜਿਹੜੇ ਕਮਰੇ ਲੈਂਦੇ ਨੇ, ਜਿਹਦੇ ਵਿੱਚ ਕਿ ਮਤਲਬ ਕਿ ਬਹੁਤ ਸ਼ਾਰਟ ਟਾਈਮ ਵਾਸਤੇ, ਕਿ ਮੰਨ ਲਓ 1-2 ਘੰਟੇ ਵਾਸਤੇ ਕਮਰਾ ਕਿਰਾਏ ਤੇ ਲਿਆ, ਫਿਰ ਅਗਲਾ ਹੋਰ ਕਪਲ ਆ ਗਿਆ। ਸੋ ਇਹੋ ਜਿਹੀਆਂ ਵੀ ਖਦਸ਼ਾ ਜਤਾਇਆ ਜਾ ਰਿਹਾ ਸੀਗਾ।
ਫਾਇਰ ਸੇਫਟੀ ਦੀ ਉਲੰਘਣਾ ਕਰਨ ਤੇ ਤਿੰਨ ਹੋਟਲਾਂ ਨੂੰ ਜੜਿਆ ਪੁਲਿਸ ਨੇ ਤਾਲਾ।
ਜੋ ਹੁਣ ਤੱਕ ਜਿਹੜੀ ਚੈਕਿੰਗ ਕੀਤੀ ਗਈ ਹੈ, ਉਹਦੇ ਵਿੱਚ ਇੱਕ ਤਾਂ ਇਹਨਾਂ ਦਾ ਰਿਕਾਰਡ ਕਬਜ਼ੇ 'ਚ ਲਿਆ ਗਿਆ, ਵੈਰੀਫਾਈ ਕਰਨ ਵਾਸਤੇ ਵੀ ਕਿਸੇ ਮਾਈਨਰ ਨੂੰ ਤਾਂ ਨਹੀਂ ਕਮਰਾ ਕਿਰਾਏ ਤੇ ਦਿੱਤੇ ਗਿਆ।
ਹੋਟਲਾਂ ਦੇ ਕਮਰਿਆਂ 'ਚ ਠਹਿਰੇ ਪ੍ਰੇਮੀ ਜੋੜਿਆਂ 'ਚ ਮਚ ਗਈ ਹਫੜਾ ਦਫੜੀ।
ਚੈਕਿੰਗ ਵਿੱਚ ਪਾਇਆ ਗਿਆ ਕਿ ਇਹਨਾਂ ਵਿੱਚ ਕੋਈ ਜਿਹੜਾ CLU, ਇਸ ਤੋਂ ਇਲਾਵਾ ਜਿਹੜੀ ਫਾਇਰ ਸੇਫਟੀ ਦੀ NOC, ਉਹ ਇਹਨਾਂ ਕੋਲ ਨਹੀਂ ਸੀ ਤੇ ਜਿਹੜਾ ਬਿਲਡਿੰਗ ਪਲਾਨ ਦੇ ਅਪਰੂਵਲਸ ਨੇ, ਉਹ ਉਹਨਾਂ ਕੋਲ ਨਹੀਂ ਪੇਸ਼ ਕਰ ਸਕੇ। ਸੋ ਇਹਨਾਂ ਨੂੰ ਅਸੀਂ ਫॉर the time being ਇਹਨਾਂ ਨੂੰ ਬੰਦ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਇਸ ਵੇਲੇ ਦੀ ਵੱਡੀ ਖਬਰ BARNALA ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ IT road ਤੇ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੇ ਹੋਟਲਾਂ ਦੇ ਵਿੱਚ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਹੈ ਅਤੇ ਅੰਦਰੋਂ ਪ੍ਰੇਮੀ ਜੋੜਿਆਂ ਨੂੰ ਰੰਗੇ ਹੱਥੀਂ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਤਸਵੀਰਾਂ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਪ੍ਰੇਮੀ ਜੋੜੇ ਜਿਹੜੇ ਉੱਥੇ ਰੰਗਰਲੀਆਂ ਮਨਾਉਂਦੇ ਨਜ਼ਰ ਆ ਰਹੇ ਸੀ ਅਤੇ ਪੁਲਿਸ ਨੇ ਧਰ ਦਬੋਚੇ ਨੇ। ਦੱਸਿਆ ਜਾ ਰਿਹਾ ਕਿ 2-2 ਘੰਟੇ ਲਈ ਉੱਥੇ ਕਮਰੇ ਦਿੱਤੇ ਜਾਂਦੇ ਸੀ। ਇਹ ਰੇਡ ਡੀਐਸਪੀ ਦੇ ਵੱਲੋਂ ਪੁਲਿਸ ਟੀਮ ਦੇ ਨਾਲ ਅਤੇ ਫਾਇਰ ਬ੍ਰਿਗੇਡ ਦੀ ਟੀਮ ਦੇ ਨਾਲ ਮਿਲ ਕੇ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਇਹ ਜਿਹੜੇ ਹੋਟਲ ਸੀ, ਨਿਯਮਾਂ ਦੇ ਅਨੁਸਾਰ ਨਹੀਂ ਬਣੇ ਹੋਏ ਸੀ, ਜਿਸ ਤੇ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਅਤੇ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਹੋਟਲਾਂ ਨੂੰ ਫਾਇਰ ਬ੍ਰਿਗੇਡ ਵੱਲੋਂ ਸੀਲ ਕਰ ਦਿੱਤਾ ਗਿਆ। ਜੋ ਜੋੜੇ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਸੀ, ਉਹਨਾਂ ਨੂੰ ਥਾਣੇ ਦੇ ਵਿੱਚ ਲਿਜਾ ਕੇ ਉਹਨਾਂ ਦੇ ਸ਼ਨਾਖਤ ਕਾਰਡ ਦੇਖ ਕੇ, ਉਹਨਾਂ ਦਾ ਪਛਾਣ ਪੱਤਰ ਦੇਖ ਕੇ ਉਹਨਾਂ ਜੋੜਿਆਂ ਨੂੰ ਚੇਤਾਵਨੀ ਦੇ ਕੇ ਛੱਡਿਆ ਗਿਆ। ਮੌਕੇ ਤੇ ਉੱਥੇ ਹੜਕੰਪ ਮਚ ਜਾਂਦਾ, ਚੀਕ ਚਿਹਾੜਾ ਪੈ ਜਾਂਦਾ ਹੈ। ਸਿਰਫ ਇਹੀ ਹੋਟਲ ਨਹੀਂ ਜਿੱਥੇ ਗੈਰ ਕਾਨੂੰਨੀ ਧੰਦੇ ਚੱਲ ਰਹੇ ਨੇ, ਅਜਿਹੇ ਹੋਰ ਵੀ ਹੋਟਲ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਤੇ ਵੀ ਸ਼ਿਕੰਜੇ ਕਸੇ ਜਾਣਗੇ। ਇਸ ਪੂਰੇ ਮਾਮਲੇ ਤੇ ਡੀਐਸਪੀ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਜੀ, ਇਹ ਜਿਹੜਾ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਲੋਕਾਂ ਵੱਲੋਂ ਜਿਹੜੀਆਂ ਕਾਫੀ ਸਾਰੀਆਂ ਸ਼ਿਕਾਇਤਾਂ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ BARNALA ਤੇ ਐਸਐਸਪੀ ਸਾਹਿਬ BARNALA ਕੋਲੇ ਪਹੁੰਚ ਰਹੀਆਂ ਸੀ ਕਿ ਬਰਨਾਲੇ ਦੇ ਵਿੱਚ ਕਾਫੀ ਜ਼ਿਆਦਾ ਹੋਟਲ ਨੇ ਜਿਹੜੇ ਬਿਨਾਂ ਜਿਹੜਾ ਨੋਰਮਜ਼ ਨੂੰ ਪੂਰਾ ਕਰਦੇ ਹੋਏ ਚੱਲ ਰਹੇ ਨੇ। ਉਹਨਾਂ ਵੱਲੋਂ ਪ੍ਰਸ਼ਾਸਨ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੀ ਪੂਰੀ ਤਰ੍ਹਾਂ ਪਾਲਣਾ ਨਹੀਂ ਕੀਤੀ ਜਾ ਰਹੀ। ਤੇ ਇਸ ਤੋਂ ਇਲਾਵਾ ਇਹ ਵੀ ਖਦਸ਼ਾ ਜਤਾਇਆ ਗਿਆ ਸੀ ਕਿ ਇੱਥੇ ਜਿਹੜੇ ਨਾਬਾਲਗ ਮੁੰਡੇ ਕੁੜੀਆਂ ਨੇ ਉਹਨਾਂ ਨੂੰ ਵੀ ਸ਼ਾਰਟ ਟਾਈਮ ਵਾਸਤੇ ਜਿਹੜੇ ਕਮਰੇ ਕਿਰਾਏ ਤੇ ਦਿੱਤੇ ਜਾਂਦੇ ਨੇ। ਇਸ ਤੋਂ ਇਲਾਵਾ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਪਲਸ ਨੇ ਉਹ ਇੱਥੇ ਕਿਰਾਏ ਤੇ ਜਿਹੜੇ ਕਮਰੇ ਲੈਂਦੇ ਨੇ, ਜਿਹਦੇ ਵਿੱਚ ਕਿ ਮਤਲਬ ਕਿ ਬਹੁਤ ਸ਼ਾਰਟ ਟਾਈਮ ਵਾਸਤੇ, ਕਿ ਮੰਨ ਲਓ 1-2 ਘੰਟੇ ਵਾਸਤੇ ਕਮਰਾ ਕਿਰਾਏ ਤੇ ਲਿਆ, ਫਿਰ ਅਗਲਾ ਹੋਰ ਕਪਲ ਆ ਗਿਆ। ਸੋ ਇਹੋ ਜਿਹੀਆਂ ਵੀ ਖਦਸ਼ਾ ਜਤਾਇਆ ਜਾ ਰਿਹਾ ਸੀਗਾ। ਇਹ ਸਾਰੀਆਂ ਗੱਲਾਂ ਨੂੰ ਤੇ ਸ਼ਿਕਾਇਤਾਂ ਨੂੰ ਦੇਖਦੇ ਹੋਏ ਮਾਣਯੋਗ ਡੀਸੀ ਸਾਹਿਬ BARNALA ਵੱਲੋਂ ਇੱਕ ਕਮੇਟੀ ਬਣਾਈ ਗਈ ਸੀ, ਜਿਹਦੇ ਵਿੱਚ ਕਿ ਐਸਡੀਐਮ ਸਾਹਿਬ BARNALA ਉਹਨੂੰ ਹੈੱਡ ਕਰਦੇ ਨੇ। ਉਹ ਕਮੇਟੀ ਦੀ ਡਿਊਟੀ ਲਗਾ ਕੇ ਸਾਰੇ ਹੀ ਹੋਟਲਾਂ ਦੀ ਜਿਹੜੀ ਅੱਜ ਚੈਕਿੰਗ ਕਰਵਾਈ ਗਈ ਆ, ਜਿਹਦੇ ਵਿੱਚ ਵੱਖ-ਵੱਖ ਸਿਵਲ ਡਿਪਾਰਟਮੈਂਟਸ ਦੇ ਜਿਹੜੇ ਆਫੀਸਰਸ ਨੇ ਉਹ ਸਾਡੇ ਨਾਲ ਲਗਾਏ ਗਏ ਨੇ। ਜਿਵੇਂ ਕਿ ਇੱਥੇ ਅਸੀਂ ਆ ਹੋਟਲ ਦੀ ਚੈਕਿੰਗ ਕਰ ਰਹੇ ਹਾਂ, ਇੱਥੇ ਸਾਡੇ ਇਹ ਆਈਟੀਆਈ ਚੌਂਕ ਦੇ ਟੋਟਲ ਆਲ ਓਵਰ 10-12 ਹੋਟਲ ਪੂਰੇ ਬਰਨਾਲੇ ਸ਼ਹਿਰ ਦੇ ਵਿੱਚ ਨੇ, ਜਿੱਥੇ ਸਾਡੀਆਂ ਵੱਖ-ਵੱਖ ਟੀਮਾਂ ਚੈਕਿੰਗ ਕਰ ਰਹੀਆਂ ਨੇ।
ਅੱਜ ਕਿਹੜੇ ਹੋਟਲ ਦੀ ਚੈਕਿੰਗ ਕੀਤੀ ਹੈ ਜੀ?
100 ਦੇ ਕਰੀਬ ਪੁਲਿਸ ਮੁਲਾਜ਼ਮ ਲਾਇਆ ਹੋਇਆ ਤੇ 5 ਐਸਐਚਓ ਲਾਏ ਗਏ ਨੇ ਤੇ 10 ਸਾਡੇ ਸਿਵਲ ਦੇ ਜਿਹੜੇ ਅਫਸਰ ਨੇ ਉਹ ਲਗਾਏ ਗਏ ਨੇ। ਜਿਵੇਂ ਇੱਥੇ ਆਪਾਂ ਚੈਕਿੰਗ ਕਰ ਰਹੇ ਹਾਂ, ਇੱਥੇ ਡਿਸਟ੍ਰਿਕਟ ਫਾਇਰ ਅਫਸਰ ਤੇ ਜਿਹੜੇ ਸਾਡੇ ਬੀਡੀਪੀਓ ਸਾਹਿਬ BARNALA ਇਹ ਇੱਥੇ ਚੈਕਿੰਗ ਕਰ ਰਹੇ ਨੇ, ਹਾਜ਼ਰ ਨੇ। ਸਾਰਿਆਂ ਨੂੰ ਜਿਹੜਾ ਐਸਡੀਐਮ ਸਾਹਿਬ BARNALA ਵੱਲੋਂ ਇੰਪਾਵਰ ਕੀਤਾ ਗਿਆ ਤੇ ਜੋ ਹੁਣ ਤੱਕ ਜਿਹੜੀ ਚੈਕਿੰਗ ਕੀਤੀ ਗਈ ਆ ਉਹਦੇ ਵਿੱਚ ਇੱਕ ਤਾਂ ਇਹਨਾਂ ਦਾ ਰਿਕਾਰਡ ਕਬਜ਼ੇ 'ਚ ਲਿਆ ਗਿਆ ਵੈਰੀਫਾਈ ਕਰਨ ਵਾਸਤੇ ਵੀ ਕਿਸੇ ਮਾਈਨਰ ਨੂੰ ਤਾਂ ਨਹੀਂ ਕਮਰਾ ਕਿਰਾਏ ਤੇ ਦਿੱਤੇ ਗਿਆ। ਇਸ ਤੋਂ ਇਲਾਵਾ ਚੈਕਿੰਗ ਵਿੱਚ ਪਾਇਆ ਗਿਆ ਕਿ ਇਹਨਾਂ ਵਿੱਚ ਕੋਈ ਜਿਹੜਾ CLU, ਇਸ ਤੋਂ ਇਲਾਵਾ ਜਿਹੜੀ ਫਾਇਰ ਸੇਫਟੀ ਦੀ NOC ਉਹ ਇਹਨਾਂ ਕੋਲ ਨਹੀਂ ਸੀ ਤੇ ਜਿਹੜਾ ਬਿਲਡਿੰਗ ਪਲਾਨ ਦੇ ਅਪਰੂਵਲਸ ਨੇ ਉਹ ਉਹਨਾਂ ਕੋਲ ਨਹੀਂ ਪੇਸ਼ ਕਰ ਸਕੇ। ਸੋ ਇਹਨਾਂ ਨੂੰ ਅਸੀਂ ਫॉर the time being ਇਹਨਾਂ ਨੂੰ ਬੰਦ ਕਰਾਂਗੇ ਤੇ ਫਰਦਰ ਇਹਨਾਂ ਨੂੰ ਜਿਹੜਾ ਹਦਾਇਤ ਕੀਤੀ ਗਈ ਆ ਹੋਟਲ ਦੇ ਮਾਲਕਾਂ ਨੂੰ ਕਿ ਆਪਣਾ ਜਿਹੜੇ ਵੀ ਪ੍ਰੂਫ ਵਗੈਰਾ ਨੇ ਉਹ ਮਾਣਯੋਗ ਐਸਡੀਐਮ ਸਾਹਿਬ ਕੋਲੇ ਪੇਸ਼ ਕਰਨ ਤੇ ਉਸ ਤੋਂ ਬਾਅਦ ਹੀ ਇਹ ਹੋਟਲ ਜਿਹੜੇ ਆ ਚਾਲੂ ਕੀਤੇ ਜਾਣਗੇ।
ਸਰ, ਜਿਵੇਂ ਕੋਈ ਨਾਬਾਲਗ ਦਾ ਤੁਸੀਂ ਕਹਿ ਰਹੇ ਸੀ ਵੀ ਨਾਬਾਲਗਾਂ ਨੂੰ ਵੀ ਰੂਮ ਵਗੈਰਾ, ਕੋਈ ਐਵੇਂ ਦਾ ਮਿਲਿਆ ਕੋਈ ਕੇਸ ਇੱਥੇ?
ਨਹੀਂ, ਹਲੇ ਆਪਾਂ ਵੈਰੀਫਾਈ ਕਰ ਰਹੇ ਹਾਂ। ਜੋ ਪ੍ਰੈਜ਼ੈਂਟਲੀ ਜੋ ਇਸ ਟਾਈਮ ਠਹਿਰੇ ਹੋਏ ਨੇ ਉਹਨਾਂ ਵਿੱਚੋਂ ਸਾਨੂੰ ਕੋਈ ਨਹੀਂ ਮਿਲਿਆ, ਬਟ ਆਪਾਂ ਇਹਨਾਂ ਦੇ ਸਾਰੇ ਹੀ ਰਜਿਸਟਰ ਕਬਜ਼ੇ 'ਚ ਲਏ ਨੇ। ਉਹਨਾਂ 'ਚੋਂ ਅਸੀਂ ਚੈੱਕ ਕਰਾਂਗੇ ਕਿ ਪਿਛਲੇ ਟਾਈਮ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਲੋਕ ਨੇ ਇੱਥੇ ਰਹਿ ਕੇ ਗਏ ਨੇ, ਉਹਨਾਂ ਦੇ ਆਇਡੈਂਟੀਟੀ ਪ੍ਰੂਫ ਨਾਲ ਲੱਗੇ ਨੇ ਜਾਂ ਨਹੀਂ। ਉਹ ਆਇਡੈਂਟੀਟੀ ਪ੍ਰੂਫਸ ਤੋਂ ਵੀ ਅਸੀਂ ਵੈਰੀਫਾਈ ਕਰਾਂਗੇ ਕਿ ਕੋਈ ਮਾਈਨਰ ਨੂੰ ਤਾਂ ਨਹੀਂ ਕਮਰਾ ਦਿੱਤਾ ਗਿਆ ਕਪਲ
ਸਰ, ਜਿਹੜੇ
ਤੇ ਹੁਣ ਜਿਵੇਂ ਕਿ ਇੱਥੇ ਮਤਲਬ ਸੀਲ ਕੀਤਾ ਗਿਆ ਤੇ ਕੁਝ ਔਰਤਾਂ ਤੇ ਕੁਝ ਕਾਲਜੀ ਬੱਚੇ ਤੇ ਲੜਕੀਆਂ ਜਿਹੜੀਆਂ ਕਿ ਇੱਥੋਂ ਬਰਾਮਦ ਹੋਈਆਂ ਨੇ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਨੂੰ। ਜੀ ਦੇਖੋ, ਆਪਾਂ ਬਰਾਮਦਗੀ ਤਾਂ ਨਹੀਂ ਕਹਿ ਸਕਦੇ, ਇਹਨਾਂ ਨੂੰ ਕਮਰਾ ਕਿਰਾਏ ਤੇ ਦਿੱਤਾ ਗਿਆ ਸੀ, ਸ਼ਾਰਟ ਟਰਮ ਦੇ ਹੀ ਕਿਰਾਏ ਤੇ ਦਿੱਤਾ ਗਿਆ ਸੀਗਾ। ਅਸੀਂ ਕਿਉਂਕਿ ਹੁਣ ਹੋਟਲ ਨੂੰ ਬੰਦ ਕਰਾ ਰਹੇ ਹਾਂ, ਇਸ ਕਰਕੇ ਇਹਨਾਂ ਨੂੰ ਵੀ ਇੱਥੋਂ ਜਿਹੜਾ ਖਾਲੀ ਕਰਾਇਆ ਗਿਆ ਤੇ ਫਰਦਰ ਉਹਨਾਂ ਲਈ ਅਸੀਂ ਡਿਟੇਲਸ ਜ਼ਰੂਰ ਲਈਆਂ ਨੇ ਸੋ that ਉਹਨਾਂ ਦੀ ਜਿਹੜੀ ਹੈ ਵੈਰੀਫਿਕੇਸ਼ਨ ਕੀਤੀ ਜਾ ਸਕੇ।
ਸਰ, ਜਿਵੇਂ ਤੁਸੀਂ ਫਾਇਰ ਸੇਫਟੀ ਕਿਹਾ, CLU ਵਗੈਰਾ, ਉਹਦੇ ਵਿੱਚ ਇਹਨਾਂ ਨੇ ਉਹ ਸ਼ਰਤਾਂ ਨਹੀਂ ਪੂਰੀਆਂ, ਉਹਦੇ ਮੁਤਾਬਕ ਜਿਹੜੀ ਕਾਰਵਾਈ ਬਣਦੀ ਉਹ ਕੀਤੀ ਹੋਊ?
ਜੀ ਬਿਲਕੁਲ, ਜਿਵੇਂ ਹਰ ਇੱਕ ਜਿਹੜਾ ਵੀ ਕਮਰਸ਼ੀਅਲ ਅਦਾਰਾ ਹੁੰਦਾ, ਉਹਦੇ ਅਲੱਗ-ਅਲੱਗ ਜਿਹੜੇ ਨੋਰਮਸ ਹੁੰਦੇ ਨੇ, ਫਾਇਰ ਸੇਫਟੀ ਦੇ ਨੋਰਮਸ ਹੁੰਦੇ ਨੇ। ਜਿੰਨੇ ਕਮਰੇ ਬਣਾਏ ਗਏ ਨੇ, ਉੱਥੇ ਫਾਇਰ ਸੇਫਟੀ ਇਕਵਿਪਮੈਂਟ ਜ਼ਰੂਰੀ ਹੁੰਦਾ। ਫੋਰ ਐਗਜ਼ਾਮਪਲ, ਆਪਾਂ ਜਿਹੜਾ ਹੁਣ ਹੋਟਲ ਚੈੱਕ ਕੀਤਾ, ਇੱਥੇ ਜਿਹੜਾ ਕਿਚਨ ਆ, ਉਹ ਕਿਚਨ ਦੇ ਵਿੱਚ ਜੋ ਐਜ਼ ਪਰ ਨੋਰਮਸ ਜਿਹੜਾ ਫਾਇਰ ਸੇਫਟੀ ਇਕਵਿਪਮੈਂਟ ਲੱਗਣਾ ਜ਼ਰੂਰੀ ਹੁੰਦਾ, ਉਹ ਇੱਥੇ ਇਹਨਾਂ ਦੇ ਨਹੀਂ ਸੀ ਲੱਗਿਆ ਹੋਇਆ।
ਫਾਇਰ ਸੇਫਟੀ
ਤੇ ਉੱਪਰ ਵੀ ਇਕੱਲੀ ਜਿਹੜੀ ਇਹਨਾਂ ਨੇ ਪਾਈਪ ਹੀ ਲਗਾਈ ਹੋਈ ਹੈ, ਜਿਹਦੇ ਵਿੱਚ ਕਿ ਉਹਦੇ ਕਨੈਕਸ਼ਨ ਨਹੀਂ ਦਿੱਤੇ ਹੋਏ ਫਾਇਰ ਸੇਫਟੀ ਦੇ।
ਉਹਦੀ ਇਕੱਲੀ ਪਾਈਪ ਹੀ ਲੱਗੀ ਆ ਉੱਪਰ ਬਸ, ਕਨੈਕਸ਼ਨ ਨਹੀਂ ਕੀਤੇ ਹੋਏ ਜੀ।
ਸੋ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਇਹਨਾਂ ਦੇ ਉੱਤੇ ਜਿਹੜਾ ਬਣਦੀ ਕਾਰਵਾਈ ਅੱਗੇ ਕੀਤੀ ਜਾਏਗੀ।
ਤੇ ਟੋਟਲ ਕਿੰਨੇ ਸੀਲ ਕਰਨੇ ਜੀ?
ਹੁਣ ਅਸੀਂ ਜਿਹੜਾ ਫਿਲਹਾਲ ਜਿਹੜੇ ਨੇ ਦੋ ਹੋਟਲ ਸੀਲ ਕਰ ਚੁੱਕੇ ਹਾਂ ਹੁਣ ਤੱਕ।
ਕਿਹੜੇ ਕਿਹੜੇ ਜੀ?
ਇੱਕ ਤਾਂ ਹੋਟਲ ਕੈਨੇਡਾ ਹੈਗਾ ਜੀ ਤੇ ਇੱਕ ਹੋਟਲ ਮਿਲਨ ਹੈਗਾ, ਤੇ ਫਰਦਰ ਜਿਹੜੀ ਇਹ ਚੱਲ ਰਹੀ ਹੈ।
ਠੀਕ ਹੈ।